ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ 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 ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀ, ਸਭ ਤੋਂ ਪਹਿਲੇ ਵੀਰ ਹਰੀ ਕ੍ਰਿਸ਼ਨ ਆਦਮਪੁਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਹ ਅਕਾਲ ਪੁਰਖ ਦੀ ਸੰਗਤ ਦੇ ਇਹ ਫੁੱਲਾਂ ਦੇ ਦਰਸ਼ਨ ਕਰਾ ਦਿੱਤੇ। ਤਹਿ ਦਿਲੋਂ ਧੰਨਵਾਦ ਇਹਨਾਂ ਦਾ ਬਹੁਤ ਬਹੁਤ ਜ਼ਿਆਦਾ। ਸੱਚੇ ਪਾਤਸ਼ਾਹ ਅਕਾਲ ਪੁਰਖ ਉਹ ਪਾਰ ਬ੍ਰਹਮ, ਜਿੱਦਾਂ ਦਾ ਸਮਾਂ ਆਉਂਦਾ ਗਿਆ ਉੱਦਾਂ ਦੇ ਦੁਨੀਆ ਤੇ ਪੀਰ ਪੈਗੰਬਰ ਅਵਤਾਰ ਭੇਜਦਾ ਰਿਹਾ, ਜੁਗੋ ਜੁਗ ਤਬਦੀਲ ਕਰਦਾ ਰਿਹਾ। ਪਾਰ ਬ੍ਰਹਮ ਨੇ ਖੰਡ ਬ੍ਰਹਮੰਡ ਬਦਲ ਕੇ ਰੱਖਤੇ, ਪਰ ਅੱਜ ਸਮਾਂ ਤੇਜ਼ੀ ਦਾ, ਅੱਜ ਦੇ ਸਮੇਂ ਅਕਾਲ ਪੁਰਖ ਨੂੰ ਆਪ ਆਉਣਾ ਪਿਆ। ਆਪ ਆਣ ਕੇ ਧਰਤੀ ਤੇ 24 ਅਵਤਾਰ ਨੇ 24 ਗ੍ਰੰਥਾਂ ਦੀ ਰਚਨਾ ਕੀਤੀ ਤੇ ਨਵਾਂ ਨਿਸ਼ਾਨ, ਨਵਾਂ ਵਿਧਾਨ ਉਹਨੇ ਤਿਆਰ ਕੀਤਾ। ਇਹ ਅਕਾਲ ਪੁਰਖ ਦੀ ਸੰਗਤ ਆ। ਇਹ 24 ਅਵਤਾਰ ਨੇ ਜਿਹੜੇ 24 ਗ੍ਰੰਥ ਰਚੇ ਆ, ਇਹਨਾਂ ਵਿੱਚੋਂ ਕੁਝ ਸ਼ਬਦ ਆਪ ਦੇ ਪੇਸ਼ ਕਰਾਂਗਾ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਦੀ ਧਰਤੀ ਨਾਲ ਪਿਆਰ ਕਰਨ ਲੱਗ ਪਏ, ਤਾਂ ਅਕਾਲ ਪੁਰਖ ਦੇ ਕਹਿਣ ਤੇ ਜੋ ਅਨੰਦਪੁਰ ਦੀ ਧਰਤੀ ਛੱਡਣੀ ਪਈ, ਤਾਂ ਉਹ ਧਰਤੀ ਧਾਵਾਂ ਮਾਰਦੀ ਆ, ਰੋਂਦੀ ਹੈ ਕਿ ਹੇ ਸਾਹਿਬ, ਇੰਨਾ ਪਿਆਰ ਪਾ ਕੇ ਹੁਣ ਕਿਉਂ ਵਿਛੋੜ ਚੱਲਿਆ। ਆਪ ਦੇ ਸਾਹਮਣੇ ਪੇਸ਼ ਕਰਾਂਗਾ, ਸੁਣੋ। 5 ਕੁ ਮਿੰਟ ਲਵਾਂਗਾ, ਜ਼ਿਆਦਾ ਨਹੀਂ। ਗੋਬਿੰਦ ਕੈ ਪੁਰ ਆਨੰਦ ਪਿਆਰੋ, ਬਿਨ ਨੇਤਰ ਨੈਣਾ ਨੀਰ ਵਹਾਈਆ। ਤੁੰਦ ਬਿਨ ਮੇਰੀ ਬਾਤ ਨਾ ਪੁੱਛੇ ਕੋ, ਸਹਾਇਕ ਨਾਇਕ ਨਜ਼ਰ ਕੋਈ ਨਾ ਆਈਆ।
ਕਿਉਂ ਨਾਤਾ ਤੋੜਿਆ ਮੁਹੱਬਤ ਮੋਹ, ਭੇਵ ਅਭੇਦਾ ਦੇ ਖੁਲਾਈਆ। ਮੇਰੇ ਅੰਦਰ ਤੇਰਾ ਚਰਨ ਗਿਆ ਛੋਹ, ਸ਼ਰਨ ਮਿਲੀ ਸ਼ਰਨਾਈਆ। ਧਰਨੀ ਨੇ ਆਪਣਾ ਪਾਪ ਲਿਆ ਧੋ, ਦੁਰਮਤ ਮੈਲ ਗਵਾਈਆ। ਤੇਰੇ ਪ੍ਰਕਾਸ਼ ਦੀ ਹੋਈ ਲੋ, ਬਿਨ ਲੋਚਣ ਨਜ਼ਰੀ ਆਈਆ। ਕਿਉਂ ਸਭ ਕੁਛ ਲਿਆ ਖੋਹ, ਖਾਲੀ ਭੰਡਾਰੇ ਦਿੱਤੇ ਬਨਾਈਆ। ਮੇਰੇ ਨਾਲ ਕਰਕੇ ਧਰੋਹ, ਤੁਰਦਾ ਨਾਤਾ ਲਿਆ ਜੁੜਾਈਆ। ਕੁਛ ਅੰਮ੍ਰਿਤ ਰਸ ਆਪਣਾ ਚੋ, ਗਹਿਰ ਗੰਭੀਰ ਦਇਆ ਕਮਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਾਚੀ ਖੇਲ ਇੱਕ ਕਰਾਈਆ। ਗੋਬਿੰਦ ਕੇ ਪੁਰ ਆਨੰਦ ਵਹਾਏ ਨੀਰ, ਸਾਈਬਰ ਪ੍ਰੇਮ ਲਗਾਈਆ। ਕਿਉਂ ਬਦਲ ਦਿੱਤੀ ਤਕਦੀਰ, ਤਦਬੀਰ ਕੀ ਬਣਾਈਆ। ਮੈਂ ਬਣ ਕੇ ਹਕੀਰ, ਸ਼ਹਿਨਸ਼ਾਹ ਤੇਰੇ ਚਰਨਾਂ ਸੀਸ ਝੁਕਾਈਆ। ਸਾਚੇ ਪ੍ਰੇਮ ਦਾ ਦੇ ਸੀਰ, ਅੰਮ੍ਰਿਤ ਰਸ ਚਖਾਈਆ। ਇਹ ਤੇਰਾ ਵਿਰਸਾ, ਤੇਰੀ ਜਗੀਰ, ਤੇਰੇ ਨਾਮ ਲਗਾਈਆ। ਜਿੱਥੇ ਗੁਰਮੁਖਾਂ ਦੀ ਰਹਿੰਦੀ ਭੀੜ, ਉਹ ਖਾਲੀ ਦੁਆਰੇ ਰਿਹਾ ਕੁਰਲਾਈਆ। ਉਹ ਖਾਲੀ ਦੁਆਰੇ ਰਹੇ ਕੁਰਲਾਈਆ। ਬਿਰਹੋਂ ਵਿੱਚ ਮੇਰੀ ਅੰਦਰੋਂ ਨਿਕਲੀ ਪੀੜ, ਧੀਰਜ ਧੀਰ ਨਾ ਕੋਈ ਆਈਆ। ਵਾਸਤਾ ਕੱਢ ਲਕੀਰ, ਨਿਉ ਨਿਉ ਸੀਸ ਝੁਕਾਈਆ, ਤੂੰ ਲੇਖਾ ਜਾਣੇ ਸਾਹ ਹਕੀਰ। ਸ਼ਹਿਨਸ਼ਾਹ ਨੂਰ ਖੁਦਾਈਆ, ਤੇਰੇ ਅੱਗੇ ਵਾਸਤਾ ਹੱਕ ਅਮੀਨ। ਕਾਮਲ ਮੁਰਸ਼ਿਦ ਹੋ ਸਹਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਾਚਾ ਹੁਕਮ ਇੱਕ ਸੁਣਾਈਆ। ਗੋਬਿੰਦ ਕੇ ਪੁਰ ਆਨੰਦ ਮਾਰੀ ਧਾ, ਕੂਕ ਕੂਕ ਸੁਣਾਈਆ। ਮੈਨੂੰ ਦਿਸੇ ਕੋਈ ਨਾ ਰਾਹ, ਰਹਿਬਰ ਤੇਰੀ ਝੱਲੀ ਨਾ ਜਾਏ ਜੁਦਾਈਆ। ਤੇਰੇ ਬਿਨਾ ਕੰਮ ਨਾ ਆਵੇ ਖਲਕ ਖੁਦਾ। ਖਾਦਮ ਹੋ ਕੇ ਝੋਲੀ ਡਾਹੀਆ। ਮੇਰਾ ਲੇਖਾ ਦੇ ਬਦਲਾ, ਬਦਲੀ ਵਿੱਚ ਅਦਲੀ ਰੂਪ ਵਟਾਈਆ। ਠਾਂਡੇ ਦਰ ਹੋ ਸਹਾ, ਸੁਹਾਇਤਾ ਅਨਾਇਤਾ ਵਿੱਚ ਝੋਲੀ ਪਾਈਆ। ਕਿਉਂ ਬੈਠਾ ਮੁਖ ਭੁਆ, ਬਿਨ ਕਰਵਟ ਲੈ ਅੰਗੜਾਈਆ। ਮੈਂ ਵਾਸਤਾ ਰਿਆ ਪਾ, ਤੇਰੇ ਚਰਨਾਂ ਸੀਸ ਨਿਵਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਾਚਾ ਖੇਲ ਰਿਆ ਵਿਖਾਈਆ। ਗੋਬਿੰਦ ਕੇ ਪੁਰ ਆਨੰਦ ਚੀਕ, ਉੱਚੀ ਕੂਕ ਕੂਕ ਸੁਣਾਈਆ। ਹੁਣ ਕਦ ਰੱਖਾਂ ਉਡੀਕ, ਤੁਰਦੇ ਮਾਲਕ ਦੱਸਣਾ ਮਾਹੀਆ। ਕਵਣ ਵੇਲਾ ਵਖਤ ਤਰੀਕ, ਤਰੀਕਾ ਦੇਣਾ ਜਨਾਈਆ। ਮੇਰਾ ਅੰਤਰ ਹੋਵੇ ਠਾਂਡਾ ਸੀਤ, ਅਗਨੀ ਤਤ ਬੁਝਾਈਆ।
ਗੋਬਿੰਦ ਕਿਆ, ਜਿਸ ਵੇਲੇ ਤੇਰਾ ਮੇਰਾ ਸਾਂਝਾ ਹੋਇਆ ਗੀਤ, ਪੁਰਖ ਅਕਾਲ ਇੱਕੋ ਟੋਲਾ ਦੇ ਸਮਝਾਈਆ, ਤੂੰ ਬੈਠਾ ਰਹਿਣਾ ਅਤੀਤ। ਤ੍ਰੈ ਗੁਣ ਵਿੱਚੋਂ ਆਪਣਾ ਮੁਖ ਛੁਪਾਈਆ, ਆਪਣੇ ਅੰਤਰ ਰੱਖਣੀ ਮੇਰੀ ਪ੍ਰੀਤ। ਬਾਹਰ ਸ੍ਰਿਸ਼ਟੀ ਹੋਏ ਹਲਕਾਈਆ, ਸਾਚੇ ਨਾਮ ਦੀ ਦੇ ਵਸੀਅਤ, ਅਸਲੀਅਤ ਦਿੱਤੀ ਦ੍ਰਿੜਾਈਆ। ਜਿਸ ਵੇਲੇ ਦੀਨ ਦੁਨੀ ਬਦਲੀ ਨੀਅਤ, ਨੀਤੀਵਾਨ ਨਜ਼ਰ ਕੋਈ ਨਾ ਆਈਆ। ਗੁਰ ਅਵਤਾਰ ਪੈਗੰਬਰ ਰਹੇ ਨਾ ਕੋਈ ਅਹਿਮੀਅਤ, ਮਾਣ ਚੱਲੇ ਨਾ ਕੋਈ ਚਤੁਰਾਈਆ। ਉਸ ਵੇਲੇ ਸੱਚ ਪਿਆਰ ਦੀ ਬਦਲਾ ਵਲੀਅਤ, ਵੇਸ ਅਵੇਸਾ ਰੂਪ ਵਟਾਈਆ। ਸੱਚ ਆਨੰਦ ਦੀ ਬਣਾ ਮਲਕੀਅਤ, ਪੂਰਨ ਪੂਰਨ ਪੂਰ ਪੂਰਨ ਬ੍ਰਹਮ ਦ੍ਰਿੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਨਿਹਕਲੰਕ ਨਰਾਇਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਭਗਵਨ ਆਪਣਾ ਹੁਕਮ ਵਰਤਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਾਧ ਸੰਗਤ ਜੀ, ਸਾਹਿਬਾਂ ਦੀ ਬਾਣੀ, ਸਾਹਿਬਾਂ ਦਾ ਉਪਦੇਸ਼, ਗੂੜ੍ਹ ਗਿਆਨ ਹਰ ਬਾਣੀ 'ਚ ਆਉਂਦਾ ਹੈ। ਵਧੇ ਪੁੱਤਰ ਪਿਤਾ ਕੇ ਧਰਮਾ, ਛੇਤੀ ਉਪਜੇ ਆਪਣੇ ਕਰਮਾ। ਜੇ ਕੋਈ ਬਾਪ ਵਿਦਵਾਨ ਹੋਵੇ, ਉਹਦਾ ਪੁੱਤਰ ਵੀ ਬਲਵਾਨ ਹੋ ਜਾਂਦਾ, ਬਲਵਾਨ ਬਣ ਜਾਂਦਾ। ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਗਾਂਧੀ ਪਰਿਵਾਰ ਦੇ, ਗਾਂਧੀ ਜੀ ਦੇ ਪੁੱਤਰ, ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ 2-3 ਮਿੰਟ ਵਾਸਤੇ ਹਰ ਸੰਗਤ ਨੂੰ ਹਰ